ਜੀ, ਕੀ ਨਾਮ ਹੈ ਜੀ?
ਉਹ ਰਾਮ ਕੌਰ ਹੈ ਜੀ।
ਕਦੋਂ ਤੋਂ ਕੰਮ ਕਰਦੇ ਹੋ ਤੇ ਕੀ ਹਾਲਾਤ ਨੇ ਅੱਜ ਦੇ ਜਿਹੜੇ?
ਕੰਮ ਮੈਨੂੰ ਤਾਂ ਹੋ ਗਏ 60 ਸਾਲ ਕਰਦੇ ਨੂੰ ਹੋਏ, ਪਰ ਅੱਗੇ ਨਾਲੋਂ ਹਾਲਾਤ ਤਾਂ ਬਹੁਤ ਵਿਗੜੇ ਪਏ ਜੀ। ਕਾਰੋਬਾਰ ਮੈਂ ਖਤਮ ਹੋਇਆ ਪਿਆ ਜੀ ਸਾਡੇ। ਸਾਡੇ ਮੜਕੇ ਨੂੰ ਪੁੱਛਦਾ ਨਹੀਂ ਕੋਈ। ਆਹ ਵਾਟਰ ਕੂਲਰ ਆ ਗਏ, ਫਰਿੱਜਾਂ ਆ ਗਈਆਂ, ਇਹਨਾਂ ਠੰਡਾ ਕਰਕੇ ਸਾਨੂੰ ਜਮਾਂ ਹੀ ਧੋਤੇ ਇਹਨਾਂ ਨੇ। ਸਾਡੇ ਵਿਕਰੀ ਬਹੁਤ ਘੱਟ ਗਈ। ਉਹ ਮਾਲ ਸਾਡਾ ਬੱਚੇ ਬਣਾਉਂਦੇ ਨਹੀਂ ਗੇ ਤੇ ਉਹ ਬੱਚੇ ਸਾਡੇ ਛੱਡ ਰਹੇ, ਤੇ ਉਹ ਅੱਗੇ ਕਾਰੋਬਾਰ ਸਾਡਾ ਬੰਦ ਹੋ ਗਿਆ ਜੀ। ਕਰੀਏ ਕੀ ਹੁਣ? ਅਸੀਂ ਜਿੰਨਾ ਕੁ ਬੈਠੇ ਅਸੀਂ ਚੱਲਦੇ ਹਾਂ, ਪਰ ਸਾਡੇ ਬੱਚੇ ਕੰਮ ਨਹੀਂ ਕਰਦੇ। ਹਾਂਜੀ, ਤੇ ਹੁਣ ਬਸ ਟਾਈਮ ਪਾਸ ਕਰ ਰਹੇ ਹਾਂ ਜੀ ਬਸ।
ਮੁਨਾਫੇ ਵਾਲਾ ਧੰਦਾ ਹੁਣ ਨਹੀਂ ਰਿਹਾ ਜੀ?
ਨਹੀਂ, ਇਹ ਲਿਫਾਫੇ ਵਾਲੇ ਹੁਣ ਤਾਂ ਮੋਲਾ ਰੈਡੀਮੇਡ ਲੈ ਕੇ ਆਉਣੇ, ਰੈਡੀਮੇਡ ਵੇਚਦੇ ਹਾਂ ਜੀ ਹੁਣ।
ਅੱਛਾ।
ਉਹ ਬਣਾਉਣਾ ਤਾਂ ਕੋਈ ਹੈ ਨਹੀਂ, ਨਾ ਬਣਾਉਣ ਜੀ।
ਨਹੀਂ, ਜਿਵੇਂ ਕੈਂਪਰ ਆ ਗਏ, ਅੱਗੇ ਜਿਹੜੇ ਤੌੜੇ ਸੀ ਕਿੰਨੇ ਵਿਕਦੇ ਸੀ?
ਇਹ ਤਾਂ ਘੋਲ ਬਹੁਤ, ਹਰੇਕ ਘਰੇ 20-20 ਘੜੇ ਹੁੰਦੇ ਜੀ। ਹੁਣ ਤਾਂ ਇੱਕ ਘੜਾ ਵੀ ਨਹੀਂ ਘਰੇ ਘਰੇ। ਉਹ ਰੱਖਦੇ ਨਹੀਂ ਘਰੇ, ਇੱਕ ਘੜਾ ਨਹੀਂ ਰੱਖਦਾ ਘਰੇ ਘਰੇ ਕੋਈ। ਹੁਣ ਤਾਂ ਕੋਈ ਜੇ ਵਿਆਹ ਸ਼ਾਦੀ ਆਉਂਦਾ ਕੋਈ ਇੱਕਦਮ ਬਾਹਰ ਮਸਾਂ ਹੀ ਲੈ ਕੇ ਆਉਂਦਾ, ਰੋ ਪਿੱਟ ਕੇ। ਉਹ ਵੀ ਜ਼ਿਆਦਾ ਜ਼ਰੂਰਤ ਹੈ ਤਾਂ ਲੈ ਕੇ ਆਉਂਦੇ, ਨਹੀਂ ਲੈ ਕੇ ਨਹੀਂ ਆਉਂਦੇ। ਕਹਿੰਦੇ ਵਾਟਰ ਕੂਲਰ ਆ ਜਾਣਗੇ, ਵਾਟਰ ਕੂਲਰ ਲੈ ਜਾਵਾਂਗੇ, ਠੰਡਾ ਪਾਣੀ ਉੱਥੇ ਪੀ ਲਾਂਗੇ।
ਕੀ ਕੀਮਤ ਕੀ ਹੈ ਘੜੇ ਦੀ ਅੱਜ ਦੀ ਰੇਟ 'ਚ, ਕੀ ਕੀਮਤ ਹੈ?
100 ਕੁ ਰੁਪਏ ਚੱਲਦੇ।
ਤੇ ਇਹਦਾ ਤੁਹਾਡੇ ਤੇ ਖਰਚਾ ਕਿੰਨਾ ਤੁਹਾਨੂੰ ਪੈ ਜਾਂਦਾ ਇੱਥੇ?
ਖਰਚਾ ਤਾਂ ਫਿਰ ਪਤਾ ਹੀ ਹੈ, ਬਾਹਰ ਤੋਂ ਮਾਲ ਆਉਂਦਾ ਹੈ, ਸਾਰਾ ਪਤਾ ਖਰਚਾ ਤੁਹਾਨੂੰ ਸਾਰਾ ਪੈਂਦਾ ਹੀ ਹੈ।
ਕਿੱਥੋਂ ਤੋਂ ਬਣ ਕੇ ਆਉਂਦੇ ਆ ਜਿਹੜੇ ਭਾਂਡੇ ਆਉਂਦੇ ਆ, ਕਿੱਥੋਂ ਤੋਂ ਬਣ ਕੇ ਆਉਂਦੇ ਆ?
ਫੁੱਟ ਟੁੱਟ ਵੀ ਆਉਂਦੀ ਹੈ।
ਕਿੱਥੋਂ ਤੋਂ ਬਣ ਕੇ ਆਉਂਦੇ ਆ ਭਾਂਡੇ ਆਉਂਦੇ ਆ?
ਇਹ ਮੈਂ ਤਾਂ ਸੰਗਰੇ ਲੱਗਣਾ। ਹਾਂਜੀ, ਰਾਜਸਥਾਨ ਦਾ, ਆਪਣੇ ਪੰਜਾਬ ਦਾ ਸਾਨੂੰ ਖਰਚਾ ਨਹੀਂ ਆਉਂਦਾ।